ਇਹ ਪਿਆਰ ਦਾ ਬੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਹਾਡੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ। ਕਿਹਨੂੰ ਟਿੱਕ ਗਲਤੀ ਵੀ ਦੱਸੋ ਕਿ ਇਹੋ ਜਿਹੀ ਨਹੀਂ ਪਹਿਣੀ ਚਾਹੀਦੀ ਉਹ ਮੈਂ ਨਹੀਂ ਪਹੁੰਦੀ ਤੈਨੂੰ। ਨਾ ਕੋਈ ਵੀ ਤੁਮ ਗੋਲੀ ਵਿੱਚ ਜਿਹੜੇ ਫੌਂਟ ਦਾ ਵੀਡੀਓ ਨਹੀਂ ਪਹਿਣੀ ਚਾਹੀਦੀ ਤੁਹਾਨੂੰ ਮਦਦ ਕਰਦਾ। ਬਟ ਇਦਾਂ ਨਹੀਂ ਨਾ ਹੁਣ ਮੇਰੇ ਘਰ ਦਾ ਖਰਚਾ ਮੇਰਾ ਬੋਕ ਆ ਮੈਂ ਆਪਣੇ ਘਰ ਦੀ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਤੇ ਮੈਨੂੰ ਵੀ ਸਮਝੋ ਨਾ। ਨਹੀਂ ਖਰਚਾ ਦਾ ਦੇਖ ਕਰਦਾ ਹੈ ਨਾ ਤੇਰਾ ਘਰ ਵਾਲਾ ਮੇਰਾ ਘਰ ਵੜਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣਾਂ ਉਹਨਾਂ ਚੱਕੋ ਆ ਗਏ ਮੈਂ ਕਿਹਾ ਮੈਂ ਤੁਹਾਡੀ ਕੋ ਪਲੇਨ ਦੇਖਿਓ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਬੇਕੂ ਵਾ ਮੈਂ ਨਹੀਂ ਬੇਕੂ ਬੈਠਿਆ ਮੈਂ ਕਿਹੜੀ ਜਿਹੜੀ ਸੀਦੀ ਮਾਫੀ ਮੰਗਣੇ ਕੋ ਮੈਂ ਮੰਗੀ ਹੈ ਨਾ ਕੀ ਗੱਲ ਕਰਦੇ ਤੇ ਅਸੀਂ ਬੇਕੂ ਬੈਠੇ ਜਦੋਂ ਸੈਟਅਪ ਹੋਣਾ ਨਾ ਹੋਵੇ ਭਰਾਣਾ ਨਾ ਹੋਵੇ ਤੇ ਮੂੰ 500 500 ਲੋਕਾਂ ਤੋਂ ਮੰਗੇ ਲੈਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਵਾ 2 ਦਿਨਾਂ ਦੇ ਵਿੱਚ ਬਾਈਕਰੂ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਕਿ ਆ ਜਦੋਂ ਤਿੱਕੇ ਦਿਨ ਆਪਣਾ ਜਾਂ ਵੇਖ ਲਿਓ ਦੀ ਕੋਈ ਹੈਲੋ ਹਾਂਜੀ ਖਰੀ ਜੱਤੀ ਬੋਲਦੀ ਪਈ ਆ ਹਾਂਜੀ ਤੁਸੀਂ ਨਾ ਨੈਟ ਤੇ ਗੰਦ ਕੋ ਨੂੰ ਹਟਣਾ ਕਿ ਨਹੀਂ ਹਟਣਾ ਗੰਦਗੀੜਾ ਪਾਇਆ ਸੀ ਕਹਿਣੇ ਮੈਂ ਹੋਈਆਂ ਕਿ ਮੈਨੂੰ ਦੋਸਤੋਂ ਨਾਲ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਇਕੱਲੀਆਂ ਬਠਿੰਡੇ ਜੂ ਨਹੀਂ ਪਾਰਕਿੰਗਾਂ ਤਾਂ ਖਲੇਂਗੀਆਂ ਹੀ ਬਹੁਤ ਆ ਗਈਆਂ ਹਾਂ। ਹਾਂਜੀ ਹੋਣਗੀਆਂ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲ ਅਲਰੇਡੀ ਪ੍ਰੋਮੋਸ਼ਨ ਕਰਾ ਲਿਆ ਤੁਮਣਾ ਕਿ ਟੱਗਿਆ ਤੇ ਮੈਂ ਬੰਦ ਕੀਤੀਆਂ ਨਾ ਹੁਣ ਮੈਨੂੰ ਕਿਉਂ ਇਹ ਟਾਰਚਰ ਕਰਦੇ ਪਏ ਹੋ ਯਾਰ। ਉਹ ਕਿਤਰਾ ਇੰਡੀਆ ਪਾਰ ਰਹੇ ਜਾਂ ਨੱਟ ਤੇ ਕੀ ਦਿੰਦੇ ਹੁੰਦੇ ਸੋ ਕੋਈ ਕਦੀ ਤੁਹੀਂ ਕੋਈ ਗਾੜੀ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਕਿਹੜਾ ਕਰ ਚੱਲਦਾ ਹਾਂ। ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਹੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮ੍ਰਿਤਪਾਲ ਮੈਰੂ ਜੀ ਨਹੀਂ ਕਰ ਲੋ ਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰੋਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟ ਤਾਂ ਬੰਦ ਹੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਲਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬਸ ਐਹੀ ਗੱਲ ਹੋਈ ਉਹਨਾਂ ਨਾਲ ਇਹ ਗੱਲ ਮੈਂ ਮੰਨ ਲਈਗੀ ਅਹਾਂ ਪਿਆਰ ਦਾ ਬੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਹੈ ਕਾਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ ਚਲੋ ਠੀਕ ਹੈ ਤੁਸੀਂ ਕਿਚੌਣੇ ਕਿ ਮੈਂ ਆਪਣਾ ਪੇਜ ਬੰਦ ਕਰਦਾ ਮੈਂ ਤੁਹਾਨੂੰ ਇਹ ਗੱਲ ਕਹਿਨੀ ਆ ਕੈਨਾ ਵਾਂਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਤੇ ਨਾ ਕੋਈ ਵੀ ਕੋਈ ਵੀ ਜਿਹੇ ਥੌਂਕੇ ਦਾ ਵੀਡੀਓ ਨਹੀਂ ਪੈਣੀ ਜਾਏਗੀ ਤੁਹਾਨੂੰ ਦੱਸਦਾ ਜੀ ਬਟ ਇਦਾਂ ਨਹੀਂ ਨਾ ਹੁਣ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੀ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੁਝ ਔਖ ਥੋੜੀ ਵੀਡੀਓ ਪਾਉਂਦਾ ਮੈਨੂੰ ਵੀ ਮੈਂ ਖਰਚਾ ਤਾਂ ਕਰਦਾ ਹੈਗਾ ਤੇਰਾ ਘਰ ਵਾਲਾ ਕੀ ਨਗਰ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੂੰ ਮੈਂ ਸਾਰੇ ਕਾਉਂਟ ਬੰਦ ਕਰ ਦੂੰਗਾ ਮੈਂ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਬਸ 1.5 ਸਾਲ ਨੂੰ ਜਾਣਾ ਮੈਂ ਉਹਦੋਂ ਚੱਕ ਲਉ ਮੈਂ 1.5 ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ 1.5 ਸਾਲ ਨੂੰ ਜਾਣਾ ਤੇਰਾ ਘਰ ਵਾਲਾ ਧਿਆਨ ਨਾਲ ਕੰਮ ਕਰਦਾ ਅੱਜ ਅੱਜ ਤੱਕ ਦੀ ਉਹਦੇ ਕੋਤੀ ਜਾਣੀ ਹੈ ਕਿ ਕਿੰਨੀਆਂ ਫੋਟਮਾਂ ਧਿਆਨ ਨਾਲ ਹਜ਼ਾਰਾਂ ਮੇਰੇ ਘਰ ਵਾਲੇ ਦੇ ਫੋਨ ਚ ਤੇਰੇ ਪਰ ਅਲਿ ਨੇ ਗੱਲ ਖੁਦ ਬਹਿਸ ਕੀਤੀ ਗਈ ਆ ਕੀ ਠੀਕ ਆ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਹੀ ਉਹਨੇ ਇਹਨੂੰ ਖੁਦ ਕਿਸੇ ਸਾਥ ਪੇ ਵਿਖਾਇਆ ਵੀ ਆ ਰੱਖੋ ਮੈਂ ਕਿ ਆ ਬੰਦੇ ਕੋਲ ਮੈਂ ਖਿਆਰ ਲੈਣਾ ਵਾ ਬੰਦੇ ਨਾਲ ਦਿਨਾ ਵਾ ਮੇਰੇ ਘਰ ਵਾਲਾ ਹੈ ਜੋ ਕੰਮ ਕੋਈ ਕਰਦੇ ਨਹੀਂ ਵੀਰੇ ਫੇਰੀ ਫੋਟੋ ਦਿਖਾਓ ਮੈਨੂੰ ਹਥਿਆਰਾਂ ਨਾਲ ਬਟ ਪਲੀਜ਼ ਜਿਹੜੀ ਗੱਲ ਹੈ ਜੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨੂੰ ਪੁੱਛੋ ਉਸ ਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੈ ਲੋਟ ਇਸ ਫੋਨ ਜਿਹੜਾ ਇਹਨੇ ਇਨਫੋ ਰੱਖਿਆ ਹੋ ਸਭ ਕੋ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਮੈਂ ਤੁਹਾਨੂੰ ਵੀਰਾਕਰ ਕਰਦਾ ਪੰਜਾਬ ਦਾ ਚਲੋ ਠੀਕ ਹੈ ਜੀ ਤੁਹਾਨੂੰ ਸਿੰਪਲ ਸਾਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਵੇ ਤੇਰੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਮੈਂ ਤੁਹਾਨੂੰ ਵੀਰਾਕਰ ਕਰਦਾ ਪੰਜਾਬ ਦਾ ਚਲੋ ਠੀਕ ਹੈ ਜੀ ਤੁਹਾਨੂੰ ਸਿੰਪਲ ਸ਼ੌਟ ਤੋਂ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਫੇਸ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ ਜਿਹੀ ਗਾਣੇ ਵਾਲੀ ਤਾਂ ਪਹਿਲਾਂ ਤਾਂ ਮੈਂ ਤੁਹਾਡੀ ਕੋਪਲੈਂਟ ਦੇਖਿਓ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਦਾ ਨਹੀਂ ਬੇਕੂ ਬੈਠਿਆ ਮੈਂ ਕਿਹੜੀ ਦਿਨ ਜਿੰਨੀ ਜਿੰਨੀ ਮਾਫੀ ਮੰਗਣ ਨੂੰ ਕਿ ਮੈਂ ਮੰਗੀ ਹੈ ਨਾ ਚਾਰ ਨਾਲ ਗੱਲ ਕਰਦੇ ਤੇ ਅਸੀਂ ਬੇਕੂ ਬੈਠੇ ਹਾਂ ਚਿੰਤਾ ਨਾਲ ਗੱਲ ਕਰ ਮੈਂ ਕਿੰਨੇ ਟਾਈਮ ਦੀ ਕਰਦੀ ਪੈਣਾ ਕਿ ਵੀਰੇ ਹਾਂ ਚੱਕੂ ਕੋ ਡੇਟ ਦੋ ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੇਰਾ ਸ਼ੌਕ ਨਹੀਂ ਮੈਂ ਆਪਣੇ ਜਵਾਬ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਅਗਰ ਨਹੀਂ ਤੇ ਪ੍ਰੋਜੈਕਟ ਪ੍ਰੋਜੈਕਟ ਨਹੀਂ ਵੀ ਗਿਆ ਤਾਂ ਕੈਸ਼ ਨਹੀਂ ਬੰਦਾ ਲੈਪਾ ਹੁੰਦਾ ਜਦੋਂ ਸਿਰ ਤੇ ਪਿਓ ਨਾ ਨਾ ਹੋਵੇ ਭਰਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲੈਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਮਾ ਲੂਗਾ ਤੇਰਾ ਕਮਾਉਣ ਜੱਗਾ ਨਹੀਂਗਾ ਕਮਾ ਲੂਗਾ ਕੋਈ ਨਹੀਂ ਹੁ ਕਮਾ ਲੂਗਾ ਨਹੀਂ ਦੋ ਮਿੰਟ ਦੀ ਕੋਈ ਸੜਕ ਤੇ ਪਾ ਕੇ ਪਈ ਜੇ ਇਹ ਤਾਂ ਰੁਕਿਆ ਹੋਇਆ ਨਹੀਂ ਹੈ ਮੇਰੇ ਉਸੇ ਸਭ ਕੁਝ ਹੈਗਾ ਬਾਕੀ ਕੋਈ ਕਿਹਨੂੰ ਦਿੰਦਾ ਥੋੜੀ ਹੋ ਮੇਰੇ ਘਰੋਂ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਦ ਤੂੰ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ ਹਾ ਇਹ ਇਹ ਗੱਲ ਇਹ ਗੱਲ ਤੇਰੇ ਸਾਹਸ ਦਾ ਗੰਦੀ ਹੈ ਕਿ ਜਿੱਥੇ ਅਸੀਂ ਕਮੁੰਡੇ ਨਹੀਂ ਆ ਮੇਰਾ ਮੁੰਡਾ ਕਮੁੰਡਾ ਨੂੰ ਲੱਚਰ ਦਾ ਫਲਾ ਬੱਸ ਮੈਂ ਲੱਚਰ ਤਾਂ ਕਿਹੜੀ ਫਰਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੇ ਆ ਲੱਚਰ ਦਾ ਬਾਬਾ ਲੱਚਰ ਦਾ ਕਮੁੰਡਾ ਹੋਤੀ ਕਰ ਤੇ ਬਗੇ ਯਾ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੂੰ ਕੌਣ ਜੇ ਤੂੰ ਇਸ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾਦੀ ਤੈਨੂੰ ਕੌਣ ਵਾਸਤੇ ਤੂੰ ਆਪਣੇ ਰੀਅਲ ਨੰਬਰ ਤੇ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਦਾ ਫੋਨ ਆਉਂਦੇ ਪੈਣਾ ਉਹ ਕਾਲ ਰੈਡ ਤੋਂ ਕਿਉਂ ਫੋਨ ਆਉਂਦੇ ਪੈਣਾ ਮੇਰਾ ਕੋਈ ਫੇਕ ਨੰਬਰ ਦਾ ਕਾਲ ਹੀ ਨਹੀਂ ਹੁੰਦਾ ਕਿਹਾ ਮੈਂ ਤੈਨੂੰ ਵਾਇਕਰੂ ਕੋਲ ਮਾਫੀ ਮੰਗ ਕੇ ਪੋਸਟ ਨਾਂ ਤਾਈ ਕਿਰਾ ਜਦੋਂ ਤਿੱਕੇ ਦਿਨ ਆਪਣਾ ਇਜਾਜ਼ਤ ਦੇਖ ਲਿਓ ਤਿੰਦੋਵੇ ਚਲੋ ਠੀਕ ਹੋ ਗਿਆ ਮੈਂ ਨਹੀਂ ਆਹੀ ਨਹੀਂ ਪ੍ਰਵਾਹ ਕਰਨੀ ਤੇਰਾ ਬੱਚਾ ਹੈ ਸਾਡੇ ਨਹੀਂ ਬੱਚਾ ਵਾਸਤੇ ਕੋਈ ਹੈਗਾ ਕਿ ਨਹੀਂ ਚਲੋ ਠੀਕ ਆ ਹਾਂ